ਅੱਜ ਦੁਖੀ ਹਿਰਦੇ ਦੇ ਨਾਲ ਆਪ ਜੀ ਦੇ ਸਾਹਮਣੇ ਰੁੱਤ ਦੂਗਾ ਕਿਉਂਕਿ ਇੱਕ ਪਿੱਛੇ ਜਿਹੜੀ ਵਾਰਦਾਤ ਹੋਈ ਹੈ ਜਿਨ੍ਹਾਂ ਵਿੱਚ ਦੋ ਲੋਕਾਂ ਦੀ ਮੌਤ ਹੋ ਚੁੱਕੀ ਚਾਰ ਜਿਹੜੇ ਜ਼ਖਮੀ ਹੋ ਗਏ ਸੋ ਕਹਿਮ ਵਪਾਅ ਇਸ ਦੁੱਖ ਦੀ ਘੜੀ ਦੇ ਨਾਲ ਅਸੀਂ ਪਰਿਵਾਰ ਵਾਲਿਆਂ ਦੇ ਨਾਲ ਖੜੇ ਹਾਂ ਪਰ ਮੈਂ ਆਪ ਜੀ ਨੂੰ ਦੱਸਣਾ ਚਾਹਨਾ ਮੈਨੂੰ ਪਤਾ ਲੱਗਿਆ ਵੀ ਜਿਹੜਾ ਕੰਨਵ ਮਹਾਜਨ ਲੜਕਾ ਸੀ ਉਹਦੀ ਮੌਤ ਹੋਈ 6 ਮਹੀਨੇ ਪਹਿਲਾਂ ਉਹਦੇ ਪਿਤਾ ਜੀ ਦੀ ਮੌਤ ਹੋਈ ਉਸ ਪਰਿਵਾਰ ਦਾ ਦੀਵਾ ਜਿਹੜਾ ਬਿਲਕੁਲ ਬੰਦ ਹੋ ਗਿਆ ਸੋ ਦਿਲ ਦੀ ਗਹਿਰਾਈ ਤੋਂ ਸੋਖ ਵੀ ਆ ਰੋਸ ਵੀ ਆ ਇਹ ਤਰ੍ਹਾਂ ਹੋਣਾ ਨਹੀਂ ਸੀ ਚਾਹੀਦਾ ਪਰ ਲੱਖਾਂ ਦੀ ਤਦਾਦ ਦੇ ਵਿੱਚ ਦੁਨੀਆ ਤੁਰੀ ਫਿਰਦੀ ਆ ਕਿਸੇ ਦੇ ਅੰਦਰ ਕੀ ਚੱਲਦਾ ਕਿਸੇ ਨੂੰ ਕੋਈ ਪਤਾ ਨਹੀਂ ਕੋਈ ਐਸਾ ਪੈਰਾਮੀਟਰ ਨਹੀਂ ਬਣਿਆ ਇਹ ਉਹਦੇ ਅੰਦਰ ਜਿਹੜੀ ਝਾਤ ਮਾਰੀ ਜਾ ਸਕੀ ਪਰ ਦੁੱਖ ਦੀ ਗੱਲ ਏ ਇਸ ਦੁੱਖ ਦੀ ਘੜੀ ਤੇ ਵੀ ਮਾਮਾ ਦੇ ਪੋਤ ਮਾਰਗੇ ਪਰ ਸਾਡੇ ਜਿਹੜੇ ਅਗਾਹ ਵਧੂ ਲੀਡਰ ਮੈਂ ਕਹਿ ਸਕਦਾ ਵੀ ਇਹ ਸਿਆਸਤਾਂ ਕਰਨ ਤੋਂ ਬਾਝ ਨਹੀਂ ਆ। ਅੱਜ ਉਹਨਾਂ ਦੀਆਂ ਮੋਤਾ ਤੇ ਵੀ ਸਿਆਸਤਾਂ ਕੀਤੀਆਂ ਜਾ ਰਹੀਆਂ। ਮੈਂ ਸੁਣ ਰਿਹਾ ਸੀ ਐਮਪੀ ਸਾਹਿਬ ਪਹੁੰਚੇ ਨੇ। ਕਿਆਰੇ ਨੇ ਵੀ ਇਹ ਗੈਂਗਸਟਰਾਂ ਦੇ ਖਿਲਾਫ ਨਹੀਂ ਬੋਲਦੇ ਅਸੀਂ ਇੱਕ ਠੋਕੇ ਗੈਂਗਸਟਰਾਂ ਦੇ ਖਿਲਾਫ ਬੋਲਦੇ। ਪਰ ਸੋਚਣ ਵਾਲੀ ਗੱਲ ਇਹ ਆ ਵੀ ਇਹਨਾਂ ਨੂੰ ਬढ़ावा ਕਿਹਨੇ ਦਿੱਤਾ? ਇਹਨਾਂ ਨੂੰ ਜਿੱਤਰਾ ਹੁਣ ਅंसारी ਵਰਗੇ ਕਿੰਨਾ ਨੇ ਸਾਹਮਣੇ ਹੀ ਪਾੰਦੇ ਜੇ ਅੱਜ ਬੋਲਣ ਤੇ ਲੱਗ ਪਏ ਤੇ ਜਵਾਬ ਦੇਣੇ ਔਖੇ ਹੋ ਜਾਣਗੇ ਤੇ ਕਹਿੰਦੇ ਨੇ ਕਈਆਂ ਦੀਆਂ ਫੋਟੋਆਂ ਨੇ ਕਈਆਂ ਦੀਆਂ ਵੀਡੀਓ ਨੇ ਅਸੀਂ ਜਨਤਕ ਕਰਾਂਗੇ ਕਰੋ ਤੁਹਾਡੀਆਂ ਵੀ ਕਈਆਂ ਦੀਆਂ ਫੋਟੋਆਂ ਨੇ ਕਈਆਂ ਦੀਆਂ ਵੀਡੀਓ ਨੇ ਪੱਚ ਤੁਹਾਡੇ ਲੀਡਰ ਕਹਿ ਦਿੰਦੇ ਨੇ ਵੀ ਅਸੀਂ ਲੋਕਾਂ ਦੇ ਨਮਾਇੰਦੇ ਆ ਜੀ ਸਾਡੇ ਨਾਲ ਹਜ਼ਾਰਾਂ ਫੋਟੋਆਂ ਹੁੰਦੀਆਂ ਨੇ ਕਈ ਵਾਰੀ ਸਾਨੂੰ ਨਹੀਂ ਪਤਾ ਲੱਗਦਾ ਤੁਹਾਨੂੰ ਦਿਤਾ ਕੇ ਭੇਜਿਆ ਆਪਾਂ ਬਾਰਡਰ ਏਰੀਆ ਜੇ ਹਥਿਆਰ ਆ ਰਿਹਾ ਤੇ ਪਾਕਿਸਤਾਨ ਤੋਂ ਬਾਰਡਰਾਂ ਤੋਂ ਡਰੋਨ ਤੋਂ ਆ ਗਿਆ ਮੈਂ ਬੀਜੇਪੀ ਨੂੰ ਵੀ ਅਪੀਲ ਕਰਦਾ ਜਿਹੜੀਆਂ ਥ੍ਰੈਟ ਕਾਲਾਂ ਆਉਂਦੀਆਂ ਨੇ ਜਾਂ ਜਿਹੜੀਆਂ ਫਰੋਤੀ ਦੀਆਂ ਕਾਲਾਂ ਆਉਂਦੀਆਂ ਨੇ ਕਿੱਥੋਂ ਆਉਂਦੀਆਂ ਨੇ ਮੈਂ ਇੱਕ ਗੱਲ ਮੈਨੂੰ ਦੱਸ ਦਿਓ ਕੋਈ ਪੰਜਾਬ ਦੇ ਵਿੱਚੋਂ ਥ੍ਰੈਟ ਕਾਲ ਆਉਂਦੀ ਸਾਰੀਆਂ ਕਾਲਾਂ ਬਾਹਰ ਹੁੰਦੀਆਂ ਬਾਹਰਲੇ ਮੁਲਕਾਂ ਤੋਂ ਦੀ ਕਿਹਨਾਂ ਨੇ ਰੱਖਣੀਆਂ ਨੇ ਸੈਂਟਰ ਸਰਕਾਰ ਨੇ ਰੱਖਣ ਨੇ ਐਮਪੀ ਸਾਹਿਬ ਤੁਹਾਨੂੰ ਜਿਤਾ ਕੇ ਭੇਜਿਆ ਹੋਰ ਕੁਛ ਨਹੀਂ ਤੇ ਸਾਡੇ ਬਾਰਡਰ ਦੇ ਉਹਦੀ ਗੱਲ ਕਰ ਲੋ ਜੇ ਹੋਰ ਕੁਛ ਨਹੀਂ ਤੇ ਸਾਡੀਆਂ ਜਿਹੜੀਆਂ ਥ੍ਰੈਟ ਕਾਲਾਂ ਆ ਰਹੀਆਂ ਉੱਥੇ ਬੈਠ ਕੇ ਇਹਦੀ ਆਵਾਜ਼ ਚੁੱਕ ਨੂੰ ਆਪਾਂ ਕੁਝ ਨਾ ਕੁਝ ਕਰੀਏ ਤੇ ਸਹੀ ਐਵੇਂ ਆ ਕੇ ਮੋਟਾ ਦੇ ਉੱਤੇ ਨੌਜਵਾਨਾਂ ਦੀਆਂ ਤੇ ਸਿਆਸਤਾਂ ਖੇਡੀਆਂ ਜਾਣੀਆਂ ਚੰਗਾ ਨਹੀਂ ਲੱਗ। ਬੜੇ ਸੁਝੇ ਹੋਏ ਤੁਸੀਂ ਬੜੇ ਸਮਝਦਾਰ ਹੋ ਪਰ ਜਿਹੜੀਆਂ ਕੋਝੀਆਂ ਜਿਹੜੀਆਂ ਚਾਲਾਂ ਨੇ ਚੰਗੀਆਂ ਨਹੀਂ ਲੱਗਦੀਆਂ। ਔਰ ਨਾਲ ਦੇ ਨਾਲ ਮੈਨੂੰ ਬੜੇ ਫੋਨ ਕਾਲ ਆਈਆਂ। ਔਰ ਮੈਂ ਦੱਸਣਾ ਚਾਹੁੰਨਾ ਵਾਂ ਵੀ ਹੁਣ ਕਈ ਲੋਕਾਂ ਨੇ ਪਹਿਲਾਂ ਆਪਣੇ ਸਮੇਂ ਇਹਨਾਂ ਨਾਲ ਸਾਂਝਾ ਰੱਖੀਆਂ। ਤਗੜੇ ਕੀਤਾ ਭਾਈਵਾਲੀਆਂ ਤੱਕ ਰੱਖੀਆਂ ਸਾਰਿਆਂ ਨੇ। ਉਹ ਜਦੋਂ ਉਹ ਆਪਣੇ ਹਿੱਸੇ ਮੰਗਣ ਲੱਗੇ ਫਿਰ ਜਦੋਂ ਦਿੱਤੇ ਨਹੀਂ ਤੇ ਮਾਮਾ ਦੇ ਪੁੱਤ ਕਈਆਂ ਦੇ ਇਹ ਅੱਜ ਦੇ ਸਮੇਂ ਨਹੀਂ ਮਰ ਰਹੇ ਇਹ ਤੁਹਾਡੇ ਟਾਈਮ ਵੀ ਇਹੋ ਕੰਮ ਹੁੰਦਾ ਤੁਹਾਡੇ ਟਾਈਮ ਵੀ ਹੋਇਆ ਪਰ ਬਤੌਰ ਅਸੀਂ ਇਸ ਕੰਮ ਦੇ ਬਿਲਕੁਲ ਹੱਕ ਚ ਨਹੀਂ ਅਸੀਂ ਗੈਂਗਸਟਰਵਾਦ ਦੇ ਬਿਲਕੁਲ ਹੱਕ ਚ ਨਹੀਂ ਜਿੱਥੇ ਵੀ ਜਿਹੜਾ ਕੋਈ ਗਲਤੀ ਕਰਦਾ ਅਸੀਂ ਉਹਦੇ ਖਿਲਾਫ ਸੋ ਕਹਿਣ ਦਾ ਭਾਵ ਮੈਂ ਜੇ ਹੋਰ ਪੋਤੜੇ ਖੋਲਣ ਤੇ ਆ ਗਿਆ ਤੇ ਬਹੁਤ ਜ਼ਿਆਦਾ ਖੁੱਲ ਜਾਣੇ ਨੇ ਪਰ ਮੈਂ ਨਹੀਂ ਚਾਹੁੰਦਾ ਵੀ ਆਪਾਂ ਖੋਲੀਏ। ਮੈਂ ਚਾਹੁੰਦਾ ਵੀ ਆਪਾਂ ਇੱਕ ਪੰਜਾਬ ਨੂੰ ਨਵੀਂ ਸੇਧ ਦਈਏ। ਆਪਾਂ ਆਪਣੇ ਬਟਾਲੇ ਦੇ ਲੋਕਾਂ ਨੂੰ ਨਵੀਂ ਸੇਧ ਦਈਏ। ਸੋ ਮੈਂ ਦੱਸਣਾ ਚਾਹੁੰਦਾ ਸਾ ਵੀ ਮੈਨੂੰ ਕਈ ਫੋਨ ਵੀ ਆਏ ਵੀ ਕੱਲ ਬਟਾਲਾ ਬੰਦ ਹੈ ਕਿ ਖੁੱਲ੍ਹਾ ਹੈ? ਬੰਦ ਹੈ ਕਿ ਖੁੱਲ੍ਹਾ ਹੈ? ਜਿਹੜਾ ਪਰਿਵਾਰ ਜਿਹਦੀ ਮੌਤ ਹੋਈ ਆ ਉਹਦੇ ਨਾਲ ਸਾਡਾ ਦਿਲ ਹੀ ਹਮਦਰਦੀ ਆ। ਉਹਨਾਂ ਨੂੰ ਪਰਿਵਾਰਾਂ ਨੂੰ ਜਿੱਥੇ ਵੀ ਸਾਡੀ ਜ਼ਰੂਰਤ ਹੈ ਅਸੀਂ ਬਤੌਰ ਸਰਕਾਰ ਦੇ ਤੌਰ ਤੇ ਉਹਨਾਂ ਦੇ ਨਾਲ ਹਮਾਇਤ ਵੀ ਕਰਦੇ ਹਾਂ ਉਹਨਾਂ ਦੇ ਨਾਲ ਖੜੇ ਵੀ ਆ ਪਰ ਇਹਦੇ ਵਿੱਚ ਦਿਨ ਤਿਹਾਰਾਂ ਦਾ ਟਾਈਮ ਆ ਆ ਦੇਖ ਰਿਆ ਸੀ ਕੁਝ ਆਗੂ ਕਹਿ ਰਹੇ ਜੀ ਬਟਾਲਾ ਬੰਦ ਹੈ ਮੈਂ ਇਹੋ ਬੇਨਤੀ ਕਰਨੀ ਚਾਹੁੰਦਾ ਦਿਨ ਤਿਹਾਰਾਂ ਦੇ ਦਿਨ ਨੇ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ ਜਿਨ੍ਹਾਂ ਨੇ ਨੁਕਸਾਨ ਕੀਤਾ ਹੈ ਦੋਸ਼ੀ ਜਿਹੜੇ ਪੁਲਸ ਫੜ ਰਹੀ ਹੈ ਪੁਲਸ ਉਹਨਾਂ ਦੇ ਮਗਰ ਲੱਗੀ ਹੈ ਹੁਣ ਕੱਲ ਜੇ ਬਟਾਲਾ ਆਪਾਂ ਬੰਦ ਕਰਦੇ ਆਂ ਤੇ ਫਿਰ ਪੁਲਸ ਦਾ ਧਿਆਨ ਹੋਰ ਡਾਇਵਰਟ ਕਰਾਂਗੇ ਆਪਣੇ ਵੱਲ ਆਪਾਂ ਉਹਨਾਂ ਦੇ ਕੰਮ ਸਖਾਲੇ ਕਰਾਂਗੇ ਕਿ ਔਖੇ ਕਰਾਂਗੇ ਉਹਨਾਂ ਨੂੰ ਸੋ ਮੇਰੇ ਵੱਲੋਂ ਸਾਰੇ ਬਟਾਲਾ ਵਾਸੀਆਂ ਨੂੰ ਬੇਨਤੀ ਹੈ ਵੀ ਕੱਲ ਕੋਈ ਬਟਾਲਾ ਬੰਦ ਨੀ ਬਟਾਲਾ ਖੁੱਲਾ ਜਿ ਤਰ੍ਹਾਂ ਰੋਜ਼ ਰੁਟੀਨ ਵਾਈਜ਼ ਜਿਹੜਾ ਤੁਸੀਂ ਆਪਣਾ ਕੰਮ ਕਰਦੇ ਹੋ ਤੁਸੀਂ ਆਪਣਾ ਕੰਮਕਾਰ ਕਰੋ ਜੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤੇ ਮੈਨੂੰ ਕਾਲ ਕਰੋ ਪੁਲਿਸ ਨੂੰ ਕਾਲ ਕਰੋ ਕਮਿਸ਼ਨਰ ਸਾਹਿਬ ਨੂੰ ਕਾਲ ਕਰ ਲਓ ਸਾਰੇ ਤੁਹਾਡੇ ਨਾਲ ਨੇ ਪਰ ਇੱਕ ਗੱਲ ਮੈਂ ਕਹੂੰਗਾ ਇਹਨਾਂ ਇਸ ਮਾਹੌਲ ਦੇ ਵਿੱਚ ਜਿਹੜੀ ਸਿਆਸਤ ਕਰ ਰਹੀਆਂ ਨਾ ਸਭ ਤੋਂ ਮਾੜੀ ਤੇ ਲੱਖ ਦੀ ਲੰਨਤ ਹੈ ਜਿਹੜਾ ਇਸ ਸਮੇਂ ਵੀ ਸਿਆਸਤ ਕਰੇ ਤੋਂ ਨਾਲੇ ਇੱਕ ਆਪਜੀ ਦੀ ਗੱਲ ਧਿਆਨ ਦੇ ਵਿੱਚ ਹੋਰ ਲੈ ਕੇ ਆਉਣਾ ਚਾਹੁੰਦਾ ਕਿਉਂਕਿ ਮੈਂ ਸਪੈਸ਼ਲ ਡੀਜੀਪੀ ਸਾਹਿਬ ਨੂੰ ਬੇਨਤੀ ਕੀਤੀ ਆ ਵੀ ਸਾਨੂੰ ਜਿਹੜਾ ਮਾਝਾ ਏਰੀਆ ਵਾ ਉਧਰ ਜਿਹੜੀ ਫੋਰਸ ਜਿਹੜੀ ਹੋਰ ਵਧਾਈ ਜਾਵੇ ਔਰ ਉਹਨਾਂ ਨੇ ਮੈਨੂੰ ਆਸਵਾਸ਼ਣ ਵੀ ਦਿੱਤਾ ਵੀ ਫੋਰਸ ਵੀ ਵਧਾਵਾਂਗੇ ਤੇ ਨਾਲ ਦੇ ਨਾਲ ਮੈਂ ਵੀ ਆ ਕੇ ਮਟਾਲੇ ਜਿਹੜਾ ਚੱਕਰ ਮਾਰ ਕੇ ਜਾਊਂਗਾ ਸੋ ਆਓ ਅਸੀਂ ਵੀ ਚਾਹੁੰਨੇ ਆ ਵੀ ਸਾਡਾ ਪੰਜਾਬ ਕੋਈ ਵੀ ਮਾਵਾਂ ਦਾ ਪੁੱਤ ਜਿਹੜਾ ਕਿਸੇ ਦਾ ਨੁਕਸਾਨ ਨਾ ਹੋਵੇ ਹਰ ਕੋਈ ਜਿਹੜਾ ਚੜ੍ਹਦੀ ਕਲਾ 'ਚ ਰਹੇ ਬਹੁਤ ਬਹੁਤ ਧੰਨਵਾਦ